ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਪੰਥ ਦੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਪਿੰਡ ਪਤਹਪੁਰ ਵਿਖੇ ਪਹੁੰਚੇ ਆ। ਸਾਡੇ ਨਾਲ ਸਾਡੇ ਦਲ ਪੰਥ ਦੇ ਫੌਜਾਂ ਵੀ ਸਾਰੀਆਂ ਆਈਆਂ ਨੇ ਤੇ ਅੱਜ ਉਸ ਜਰਨੈਲ ਦੇ ਜਨਮ ਦਿਹਾੜਾ ਪਿੰਡ ਪਤਹਪੁਰ ਦੀਆਂ ਬਾਬਾ ਜੀਵਨ ਸਿੰਘ ਕਲੋਨੀ ਦੀਆਂ ਸੰਗਤਾਂ ਮਨਾ ਰਹੀਆਂ, ਜਿਸ ਜਰਨੈਲ ਨੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪਵਿੱਤਰ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਲਿਆ ਕੇ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਸੋਂ ਰੰਗਰੇਟੇ ਗੁਰੂ ਕੇ ਬੇਟੇ ਦਾ ਵਰਦਾਨ ਹਾਸਲ ਕੀਤਾ ਸੀ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਖਾਲਸਾ ਪੰਥ ਦੀ ਸਾਜਨਾ ਉਪਰੰਤ ਸਿੱਖ ਪੰਥ ਦਾ ਪਹਿਲਾ ਜਰਨੈਲ ਬਾਬਾ ਜੀਵਨ ਸਿੰਘ ਜੀ ਨੂੰ ਥਾਪਿਆ ਸੀ। ਤੇ ਜਦੋਂ ਜਬਰ ਜ਼ੁਲਮ ਦੇ ਖਿਲਾਫ ਗੁਰੂ ਸਾਹਿਬ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੜਾਈਆਂ ਲੜੀਆਂ ਤੇ ਉਹਦੇ ਵਿੱਚ ਗੁਰੂ ਸਾਹਿਬ ਜੀ ਵੱਲੋਂ ਬਾਬਾ ਜੀਵਨ ਸਿੰਘ ਜੀ ਨੂੰ ਮੋਹਰੀ ਦਲ ਪੰਥ ਦਾ ਕਮਾਂਡਰ ਬਣਾ ਕੇ ਤੇ ਉਹ ਜੰਗਾਂ ਯੁੱਧਾਂ ਜਿਹੜੀਆਂ ਉਹ ਲੜੀਆਂ ਗਈਆਂ। ਚੌਦਾਂ ਜੰਗਾਂ ਯੁੱਧਾਂ ਦੇ ਚੌਦਾਂ ਦੀ ਚੌਦਾਂ ਜਿਹੜੀਆਂ ਉਹ ਬਾਬਾ ਜੀਵਨ ਸਿੰਘ ਦੀ ਅਗਵਾਈ ਦੇ ਵਿੱਚ ਲੜੀਆਂ ਗਈਆਂ ਤੇ ਸਾਰੀ ਦੀ ਸਾਰੀਆਂ ਜਿੱਤੀਆਂ ਗਈਆਂ। ਤੇ ਸਮੇਂ-ਸਮੇਂ ਗੁਰੂ ਸਾਹਿਬ ਜੀ ਦੇ ਨਾਲ ਜਿਹੜੀ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦਾ ਸਾਰਾ ਪਰਿਵਾਰ ਤੇ ਸਾਰੀਆਂ ਰੰਗਰੇਟੇ ਫੌਜਾਂ ਜਿਹੜੀਆਂ ਅੰਗ ਸੰਗ ਰਹੀਆਂ ਤੇ ਅਖੀਰ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਜ਼ਾਲਮਾਂ ਦੇ ਆਹੂ ਲਾਉਂਦੇ ਸ਼ਹੀਦੀ ਪਾ ਗਏ ਸਨ। ਤੇ ਅੱਜ ਉਹਨਾਂ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਬੜੀ ਸ਼ਰਧਾ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਸਾਨੂੰ ਸਾਰਿਆਂ ਨੂੰ ਇਸ ਮੌਕੇ ਉੱਤੇ ਇਹ ਪ੍ਰਣ ਕਰਨਾ ਚਾਹੀਦਾ ਹੈ ਕਿ ਸ਼੍ਰੋਮਣੀ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੀ ਉਹਨਾਂ ਦੀ ਜੀਵਨੀ ਤੇ ਚੱਲ ਕੇ ਕਿ ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤੇ ਬਾਣੀ ਪਾਣੀ ਦੇ ਧਾਰਨੀ ਹੋ ਕੇ ਜਿਹੜਾ ਸਾਨੂੰ ਜੀਵਨ ਆਪਣਾ ਸਫਲ ਕਰਨਾ ਚਾਹੀਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬੁਲਾਏ ਫਤਿਹ ਪਾਵੇ, ਬਾਬਾ ਜੀਵਨ ਸਿੰਘ ਦੇ ਮਨ ਨੂੰ ਭਾਵੇ।
ਦੇਗਾ ਤੇਗਾਂ ਦੇ ਮਾਲਕੋ, ਖਾਲਸਾ ਤਿਆਰ ਬਰ ਤਿਆਰ। ਦੇਗ ਤੇਗ ਫਤਿਹ ਖਾਲਸੇ ਦੀ, ਹਰ ਮੈਦਾਨੇ ਫਤਿਹ। ਵਾਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਨਗਰ ਕੀਰਤਨ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀਵਨ ਸਿੰਘ ਕਲੋਨੀ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਵਰਸਾਏ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ। ਸਮੂਹ ਨਗਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੱਥੇ ਜਿੱਥੇ ਨਾਨਕ ਨਾਮ ਲੇਵਾ ਸੰਗਤਾਂ ਵਸਦੀਆਂ ਹਨ, ਉਹਨਾਂ ਸਾਰੀਆਂ ਸੰਗਤਾਂ ਨੂੰ ਬਾਬਾ ਜੀਵਨ ਸਿੰਘ ਦੇ ਪ੍ਰਕਾਸ਼ ਦਿਹਾੜੇ ਦੇ ਲੱਖ ਲੱਖ ਵਧਾਈਆਂ ਹੋਵਣ। ਤੇ ਬਾਣੀ ਤੇ ਬਾਣੇ ਦੇ ਨਾਲ ਜੁੜੀਏ ਤਾਂ ਹੀ ਸਾਡਾ, ਜੇਕਰ ਅਸੀਂ ਬਾਬਾ ਜੀਵਨ ਸਿੰਘ ਜੀ ਦਾ ਕੁਰਬਾਨੀਆਂ ਨੂੰ ਭੁੱਲ ਜਾਵਾਂਗੇ, ਆਪਣੀਆਂ ਸ਼ਹੀਦਾਂ ਸਿੰਘਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਜਾਵਾਂਗੇ, ਤੇ ਗੁਰਮੁਖ ਪਿਆਰਿਓ, ਇਹ ਸਾਡਾ ਜਿਹੜਾ ਜਿਹੜੀਆਂ ਕੌਮਾਂ ਆਪਣੇ ਸਿੰਘਾਂ ਦੀਆਂ ਸ਼ਹੀਦੀਆਂ ਨੂੰ ਭੁੱਲ ਜਾਂਦੀਆਂ ਹਨ, ਉਹ ਕੌਮਾਂ ਹੀ ਖਤਮ ਹੋ ਜਾਂਦੀਆਂ ਹਨ। ਗੁਰਮੁਖ ਪਿਆਰਿਓ, ਜੇਕਰ ਅਸੀਂ ਆਪਣੇ ਸਿੰਘਾਂ ਦੀਆਂ ਕੁਰਬਾਨੀਆਂ ਨੂੰ ਜੇਕਰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖਾਂਗੇ ਤਾਂ ਇਹ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਤੇ ਗੁਰਮੁਖ ਪਿਆਰਿਓ, ਤਾਂ ਹੀ ਇਹ ਸਾਡਾ ਇਹ ਆਉਣਾ ਜ਼ਿੰਦਗੀ ਤੇ ਆਉਣ ਵਾਲਾ ਜਿਹੜਾ ਸਫ਼ਰ ਹੈ ਸੁਚੱਜੇ ਢੰਗ ਦੇ ਨਾਲ ਬੀਤ ਸਕਦਾ ਹੈ। ਨਹੀਂ ਤੇ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਬੜਾ ਭਿਆਨਕ ਜਿਹਾ ਹੈ। ਅਸੀਂ ਆਪਾਂ ਦੇਖਦੇ ਹੀ ਹਾਂ ਕਿ ਛੋਟੇ ਛੋਟੇ ਬੱਚੇ ਕਿੱਦਾਂ ਨਸ਼ੇ ਦੇ ਵਿੱਚ ਗਲਤਾਨ ਹੋ ਰਹੇ ਹਨ। ਜਿਸ ਤਰ੍ਹਾਂ ਆਖਦੇ ਹਨ ਕਿ ਮੁਗਲਾਂ ਨੇ ਸਾਨੂੰ ਖਤਮ ਕਰਨ ਦੀ ਸਾਜ਼ਿਸ਼ਾਂ ਰਚੀਆਂ, ਅੰਗਰੇਜ਼ਾਂ ਨੇ ਸਾਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ, ਪਰ ਅਸੀਂ ਖਤਮ ਨਾ ਹੋਏ। ਪਰ ਹੁਣ ਇਹ ਜਿਹੜੀ ਸਾਜ਼ਿਸ਼ ਚੱਲਦੀ ਪਈ ਹੈ ਨਸ਼ੇ ਦੀ, ਕਿ ਇਹਨਾਂ ਨੂੰ ਪੰਜਾਬੀਆਂ ਨੂੰ ਨਸ਼ੇ ਦੇ ਵਿੱਚ ਗਲਤਾਨ ਕਰ ਦਿਓ। ਇਹ ਨਸ਼ੇ ਦੇ ਵਿੱਚ ਜਦੋਂ ਗਲਤਾਨ ਹੋ ਗਏ, ਇਹਨਾਂ ਦੇ ਬੱਚਿਆਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਭੜਕਾ ਦਿਓ। ਤੇ ਗੁਰਮੁਖ ਪਿਆਰਿਓ, ਸਾਨੂੰ ਮਾਨਸ ਕੀ ਜਾਤ ਸਭ ਏਕ ਪਹਿਚਾਨਬੋ, ਸਭ ਮੇ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਜਦੋਂ ਅਸੀਂ ਇਹ ਚੀਜ਼ਾਂ ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਸੁਣਾਂਗੇ ਤਾਂ ਸਾਨੂੰ ਪਤਾ ਲੱਗਣਗੀਆਂ। ਤੇ ਗੁਰੂ ਪਿਆਰਿਓ, ਤੇ ਜੇਕਰ ਅਸੀਂ ਜਾਤਾਂ ਪਾਤਾਂ ਦੇ ਵਿਤਕਰਿਆਂ ਦੇ ਵਿੱਚ ਪਏ ਰਹੇ ਤੇ ਇਹ ਸਾਡਾ ਆਉਣਾ ਸਫਲਾ ਨਹੀਂ ਹੋਵੇਗਾ। ਜਦੋਂ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਤੇ ਉਦੋਂ ਤੇ ਗੁਰੂ ਸਾਹਿਬ ਨੇ ਕੋਈ ਵਿਤਕਰਾ ਨਹੀਂ ਕੀਤਾ, ਪਰ ਹੁਣ ਵੇਖਣ ਦੇ ਵਿੱਚ ਆ ਜਾਂਦਾ ਹੈ, ਵੇਖਣ ਦੇ ਵਿੱਚ ਆਉਂਦਾ ਹੈ ਕਿ ਜਾਤਾਂ ਪਾਤਾਂ ਦੇ ਵਿੱਚ ਅਸੀਂ ਵਿਤਕਰਿਆਂ ਦੇ ਵਿੱਚ ਪੈ ਜਾਂਦੇ ਹਾਂ। ਤੇ ਗੁਰੂ ਪਿਆਰਿਓ, ਇਹ ਸਾਡੇ ਜਿਹੜਾ ਸਾਡੇ ਵਾਸਤੇ ਬੜੀ ਨਿਰਾਦਰੀ ਦੀ ਗੱਲ ਹੈ, ਸਾਡੇ ਅਪਮਾਨ ਦੀ ਗੱਲ ਹੈ। ਤੇ ਗੁਰੂ ਪਿਆਰਿਓ, ਜਿੱਥੇ ਅਸੀਂ ਬਾਬਾ ਜੀਵਨ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਸਮੂਹ ਹੀ ਨਗਰ ਵਾਸੀਆਂ ਨੂੰ, ਸਮੂਹ ਹੀ ਨਾਨਕ ਨਾਲੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ, ਸਤਿਗੁਰੂ ਜੀ ਬਖਸ਼ਿਸ਼ ਕਰਨ। ਐਸੇ ਤਰ੍ਹਾਂ ਹੀ ਸੰਗਤਾਂ ਦੇ ਵਿੱਚ ਇਤਫਾਕ, ਸੁੱਖ ਸ਼ਾਂਤੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਖਵਿੰਦਰ ਸਿੰਘ ਜੀ, ਅਖੰਡ ਪਾਠੀ ਸ੍ਰੀ ਹਰਿਮੰਦਰ ਸਾਹਿਬ ਜੀ, ਗ੍ਰੰਥੀ ਸਿੰਘ ਬਾਬਾ ਜੀਵਨ ਸਿੰਘ ਕਲੋਨੀ ਤੋਂ, ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ ਤੇ ਸਤਿਗੁਰੂ ਜੀ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਵਾਹਿਗੁਰੂ ਜੀ।
ਅੱਜ ਦੇ ਸੰਬੰਧ 'ਚ ਕੀ ਕਹਿਣਾ?
ਨਗਰ ਕੀਰਤਨ ਜੋ ਮਹੱਲੇ ਖੇਡੇ ਜਾਂਦੇ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ, ਧੰਨ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਇਹ ਬਦੌਲਤ ਹੈ ਜੋ ਖਾਲਸਾ ਪ੍ਰਗਟ ਹੋਇਆ। ਅੰਮ੍ਰਿਤ ਦਾ ਬਾਟਾ ਦਸ਼ਮੇਸ਼ ਜੀ ਪਾਸੋਂ ਇਹ ਪ੍ਰਗਟ ਕੀਤਾ ਗਿਆ, ਜੋ ਸਾਡੇ ਵਿੱਚ ਕੁਰੀਤੀਆਂ ਚੱਲ ਰਹੀਆਂ ਸਨ, ਜਾਤਾਂ ਕਪਾਤਾਂ ਦੇ ਵਖਰੇਵੇਂ ਸਨ, ਉਸ ਨੂੰ ਇਕੱਤਰਤਾ ਦਾ ਜੋ ਪ੍ਰਤੀਕ ਸਤਿਗੁਰਾਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਏਕਤਾ ਭਾਈਚਾਰੇ ਦਾ ਪ੍ਰਤੀਕ ਬਖਸ਼ਿਆ ਤੇ ਉਹ ਪ੍ਰਤੀਕ ਨੂੰ ਦੁਹਰਾਉਂਦਿਆਂ ਹੋਇਆਂ ਇਹ ਜੋ ਮਹੱਲੇ ਖੇਡੇ ਜਾਂਦੇ ਨੇ, ਮਹੱਲਿਆਂ ਦੀਆਂ ਉੱਚੀਆਂ ਸ਼ਾਨਾਂ, ਸਤਿਗੁਰਾਂ ਦੇ ਬਾਣੀ ਅਤੇ ਬਾਣੇ ਦੀ ਜੋ ਚੱਲਦੇ ਪ੍ਰਵਾਹ ਹਨ, ਭਾਈ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਮਹੱਲੇ ਖੇਡੇ ਜਾਂਦੇ ਨੇ। ਹਰ ਸਾਲ ਦੀ ਤਰ੍ਹਾਂ ਸੰਗਤਾਂ ਰਲ ਮਿਲ ਕੇ ਮਹੱਲੇ ਖੇਡਦੀਆਂ ਹਨ।
ਦਾਸ ਦਾ ਨਾਮ ਕੀ ਹੈ ਤੇ ਕਿਹੜੇ ਕਿਹੜੇ ਗੁਰਦੁਆਰੇ ਤੇ ਪੜਾਅ ਲੈਣਾ?
ਬਾਬਾ ਜੀ ਦਾਸ ਦਾ ਨਾਮ ਭਾਈ ਬੂਟਾ ਸਿੰਘ, ਜੋ ਸੇਵਾਵਾਂ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਗੱਤਕਾ ਗਰੁੱਪ ਆ, ਜੋ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਮਹੱਲੇ ਖੇਡੇ ਜਾਂਦੇ ਨੇ, ਇਹ ਦਾਸ ਨੇ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀਆਂ ਕਰਕੇ ਸੰਗਤਾਂ ਨੂੰ ਦਲ ਪੰਥ ਦੇ ਨਾਲ ਜੋੜਨਾ ਕੀਤਾ, ਏਕਤਾ 'ਚ ਭਾਈਚਾਰੇ ਦਾ ਪ੍ਰਤੀਕ ਦੇ ਕੇ ਇਹ ਫੌਜਾਂ ਸਜੀਆਂ ਔਰ ਸਜਾਈਆਂ ਦਲ ਪੰਥ ਦੀ ਅਗਵਾਈ ਹੇਠ ਨਗਰ ਕੀਰਤਨ ਖੇਡੇ ਜਾਂਦੇ ਨੇ। ਇਹ ਬਾਬਾ ਜੀਵਨ ਸਿੰਘ ਕਲੋਨੀ ਤੋਂ ਆਰੰਭ ਹੋ ਕੇ ਨਗਰ ਕੀਰਤਨ ਇਸ ਵੇਲੇ ਨਗਰ ਥਾਂਦਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਇਹ ਗੁਰਦੁਆਰਾ ਸਾਹਿਬ ਪੜਾਵ, ਜੋ ਸਾਂਝੀਵਾਲਤਾ ਸਿੰਘ ਸਭਾ ਗੁਰਦੁਆਰਾ ਸਾਹਿਬ ਹੈ, ਉੱਥੇ ਇਸ ਵੇਲੇ ਪੜਾਅ ਦਰ ਪੜਾਅ ਹੁੰਦੇ ਹੋਏ ਪਹੁੰਚਿਆ ਹੈ ਨਗਰ ਕੀਰਤਨ। ਅੱਗੇ ਸੰਗਤਾਂ ਜੋ ਹੁਕਮ ਹੋਏਗਾ ਰਵਾਨਾ ਹੋਣਗੀਆਂ।
ਸਾਰੀ ਸੰਗਤ ਨੂੰ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ ਹੋਣ। ਮੇਰਾ ਨਾਮ ਸਰਦਾਰ ਪ੍ਰਦੀਪ ਸਿੰਘ ਖਾਲਸਾ। ਸਾਰੀ ਸੰਗਤ ਨੂੰ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ ਹੋਣ। ਮੇਰਾ ਨਾਮ ਸਰਦਾਰ ਬਾਬਾ ਜੀਵਨ ਸਿੰਘ ਕਲੋਨੀ ਪਤਹਪੁਰ ਦੇ ਰਹਿਣ ਵਾਲੇ। ਅਸੀਂ ਇਸ ਨਗਰ ਕੀਰਤਨ ਵਿੱਚ ਇਕੱਠੇ ਹੋ ਕੇ ਚੱਲੇ ਹਾਂ ਅਤੇ ਸਾਡੀ ਕੋਸ਼ਿਸ਼ ਰਹੂਗੀ ਕਿ ਆਉਣ ਵਾਲੇ ਸਮੇਂ 'ਤੇ ਵੀ ਅਸੀਂ ਇਸੇ ਤਰ੍ਹਾਂ ਇਕੱਠੇ ਰਹੀਏ ਅਤੇ ਇਕੱਠੇ ਹੀ ਚੱਲੀਏ ਅਤੇ ਇੱਕ ਨਿਸ਼ਾਨ ਸਾਹਿਬ ਹੇਠ ਇਕੱਠੇ ਹੋ ਕੇ ਜੋ ਵੀ ਸਲਾਹ ਮਸ਼ਵਰਾ ਕਰਨਾ ਉੱਥੇ ਇਕੱਠੇ ਹੋ ਕੇ ਚੱਲਿਆ ਕਰੀਏ। ਵੱਖ ਵੱਖ ਹੋ ਕੇ ਚੱਲਣ ਦਾ ਕੋਈ ਬੈਨੀਫਿਟ ਨਹੀਂ ਮਿਲਣਾ, ਕੋਈ ਫਾਇਦਾ ਨਹੀਂ ਹੋਣਾ ਜੇ। ਅਤੇ ਸਾਰੇ ਜਣੇ ਵੀਰ ਭਰਾ ਚੜ੍ਹਦੀ ਕਲਾ 'ਚ ਰਹੋ ਅਤੇ ਇਕੱਠੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਇਹ ਜੋ ਸਮਾਗਮ ਸੀ ਤੁਸੀਂ ਵੇਖਿਆ, ਗੁਰਦੁਆਰਾ ਸਿੰਘ ਸਭਾ ਪਿੰਡ ਥਾਂਦੇ ਵਿੱਚ ਇਹਨਾਂ ਦਾ ਪਹਿਲਾ ਪੜਾਅ ਸੀ। ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਨਗਰ ਤੋਂ, ਜਿੱਥੇ ਕਲੋਨੀ ਬਾਬਾ ਜੀਵਨ ਸਿੰਘ ਜੀ ਕਲੋਨੀ ਗੁਰਦੁਆਰਾ ਸਾਹਿਬ ਤੋਂ ਪੰਜਾਂ ਪਿਆਰਿਆਂ ਦੀ ਰਹਿਨੁਮਾਈ ਹੇਠ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇਹ ਸਿੰਘ ਸਾਹਿਬ ਗੁਰਮੁਖ ਪਿਆਰੇ ਸੇਵਾਦਾਰ ਵੀਰ ਪੰਜ ਪਿਆਰਿਆਂ ਦੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਇੱਥੇ ਸਾਡੇ ਨਗਰ 'ਚ ਪਹੁੰਚੇ ਹਨ ਥਾਂਦੇ। ਸੋ ਜਿੰਨਾ ਸਰਦਾ ਬਣਦਾ ਹੋ ਸਕਿਆ ਨਗਰ ਦੀ ਸੰਗਤ ਵੱਲੋਂ ਤਿਲ ਫੁੱਲ ਇਕੱਤਰ ਕਰਕੇ ਇਹਨਾਂ ਦਾ ਜਲ ਪਾਣੀ ਨਾਲ ਸੇਵਾ ਕੀਤੀ ਅਤੇ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਏ। ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਬਾਰੇ ਆਪਾਂ ਸਾਰੇ ਸਿੱਖ ਜਾਣਦੇ ਹੀ ਹਾਂ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਦੋਂ ਧੜ ਤੋਂ ਸੀਸ ਨੂੰ ਅਲੱਗ ਕਰ ਦਿੱਤਾ ਦਿੱਲੀ ਚਾਂਦਨੀ ਚੌਂਕ ਵਿੱਚ, ਉੱਥੇ ਭਗਦੜ ਮਚ ਗਈ। ਇਤਿਹਾਸਕਾਰ ਇਹ ਵੀ ਲਿਖਦੇ ਹਨ ਕਿ ਬਹੁਤ ਹਨੇਰੀ ਤੂਫਾਨ ਝੱਖੜ ਝਾਂਜਾ ਆਇਆ, ਜਿਸ ਦੇ ਦਰਮਿਆਨ ਭਾਈ ਜੈਤਾ ਜੀ, ਜੋ ਬਾਅਦ ਵਿੱਚ ਬਾਬਾ ਜੀਵਨ ਸਿੰਘ ਜੀ ਬਣਦੇ ਹਨ, ਉਹ ਗੁਰਾਂ ਸਾਹਿਬ ਦਾ ਸੀਸ ਚਾਦਰ ਵਿੱਚ ਲਪੇਟ ਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਮੰਜ਼ਲਾਂ ਮਾਰਦੇ ਹੋਏ ਪਹੁੰਚੇ। ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚੋਜੀ ਪ੍ਰੀਤਮ ਨੂੰ ਉਹਨਾਂ ਦੇ ਪਿਤਾ ਜੀ ਦਾ ਸੀਸ ਦਿਖਾਇਆ ਦਿੱਤਾ, ਤਾਂ ਉਹਨਾਂ ਨੇ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦੇ ਕੇ ਛਾਤੀ ਨਾਲ ਲਾਇਆ। ਇੱਕੋ ਇੱਕ ਸਿੱਖ ਇਤਿਹਾਸ ਵਿੱਚ ਇਹ ਐਸਾ ਵਾਹਿਦ ਇੱਕ ਸ਼ਖਸ ਹੈ, ਸਿੱਖ ਹੈ, ਜਿਸ ਨੂੰ ਬਾਈ ਸਾਹਿਬਜ਼ਾਦਿਆਂ ਤੋਂ ਬਾਅਦ ਤੇਈਵਾਂ ਬੇਟਾ ਬਣਨ ਦਾ ਜਿਹੜਾ ਇਹ ਰੁਤਬਾ ਗੁਰੂ ਸਾਹਿਬ ਨੇ ਆਪ ਦਿੱਤਾ। ਬਾਈ ਸਾਹਿਬਜ਼ਾਦੇ ਹਨ ਟੋਟਲ, ਜਿਨ੍ਹਾਂ ਨੂੰ ਆਪਾਂ ਇਹ ਗੁਰੂ ਸਾਹਿਬਾਂ ਦੇ ਜਿਹੜੇ ਬੱਚੇ ਹਨ ਉਹਨਾਂ ਨੂੰ ਸਾਹਿਬਜ਼ਾਦੇ ਕਹਿੰਦੇ ਹਾਂ, ਜਿਨ੍ਹਾਂ ਨੂੰ ਗੁਰੂ ਬੇਟੇ ਵੀ ਕਹਿੰਦੇ ਹਾਂ। ਤੇਈਵਾਂ ਗੁਰੂ ਕਾ ਬੇਟਾ, ਰੰਗਰੇਟਾ ਗੁਰੂ ਕਾ ਬੇਟਾ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਖਿਤਾਬ ਦਿੱਤਾ ਇਸ ਸੂਰਮੇ ਨੂੰ। ਸੋ ਇਹਨਾਂ ਦੇ ਕਾਰਨ ਕਰਕੇ ਹੀ ਜੋ ਮੈਂ ਸਮਝਦਾ ਹਾਂ ਕਿ ਜਦੋਂ ਗੁਰੂ ਸਾਹਿਬ ਨੇ ਪੁੱਛਿਆ ਕਿ ਉੱਥੇ ਹੋਰ ਕੋਈ ਸਿੰਘ ਨਹੀਂ ਸੀ, ਕੋਈ ਸਿੱਖ ਨਹੀਂ ਸੀ, ਤਾਂ ਇਹਨਾਂ ਦੱਸਿਆ ਅੱਜ ਗਿਣਤੀ ਤਿੰਨ ਚਾਰ ਸੌ ਦੇ ਕਰੀਬ, ਸ਼ਾਇਦ ਦਾਸ ਨੂੰ ਪੂਰਾ ਨਹੀਂ ਪਤਾ, ਤੇ ਇਹਨਾਂ ਦੱਸਿਆ ਕਿ ਇੰਨੀ ਕੁ ਗਿਣਤੀ ਸਿੱਖਾਂ ਦੇ ਘਰਾਂ ਦੀ ਹੈ ਸੀ ਦਿੱਲੀ 'ਚ, ਪਰ ਕੋਈ ਸਾਹਮਣੇ ਨਹੀਂ ਆਇਆ ਭੀੜ ਦੇ ਵਿੱਚ, ਪਤਾ ਹੀ ਨਹੀਂ ਕਿਹੜਾ ਸਿੱਖ, ਕਿਹੜਾ ਹਿੰਦੂ, ਕਿਹੜਾ ਮੁਸਲਮਾਨ, ਕਿਉਂਕਿ ਜਿਸ ਜਿਸ ਧੰਦੇ ਨਾਲ ਰਿਲੇਟਡ ਸਨ, ਜਿਸ ਜਿਸ ਇਲਾਕੇ ਵਿੱਚ ਰਹਿੰਦੇ ਸਨ, ਉਹੋ ਜਿਹੇ ਪਹਿਰਾਵੇ ਲੋਕਾਂ ਨੇ ਦਿੱਲੀ ਸ਼ਹਿਰ ਵਿੱਚ ਸਿੱਖਾਂ ਨੇ ਬਣਾਏ ਸਨ। ਫਿਰ ਗੁਰੂ ਜੀ ਨੇ ਫੈਸਲਾ ਕੀਤਾ ਜੋ ਬਹੁਤ ਹੀ ਵੱਡਾ ਤੇ ਅਹਿਮ ਫੈਸਲਾ ਸਾਬਤ ਹੋਇਆ ਕਿ ਮੈਂ ਇੱਕ ਐਸਾ ਸਿੱਖ ਤਿਆਰ ਕਰਾਂਗਾ। ਤੁਸੀਂ ਤਾਂ ਹਜ਼ਾਰਾਂ ਦੀ ਗਿਣਤੀ 'ਚ ਕਹਿੰਦੇ ਨਹੀਂ ਲੱਭੇ ਤਿੰਨ ਚਾਰ ਸੌ ਘਰ, ਪਰ ਕਰੋੜਾਂ ਦੀ ਗਿਣਤੀ ਵਿੱਚ ਖੜਾ ਹੋਇਆ ਇੱਕ ਹੀ ਸੂਰਮਾ, ਇੱਕ ਸਿੱਖ ਸਿੰਘ, ਉਹ ਆਪਣੇ ਆਪ ਨਜ਼ਰ ਆਏਗਾ, ਵਿਲੱਖਣਤਾ ਹੋਏਗੀ ਉਸ ਦੀ। ਸੋ ਵੇਖੋ ਅੱਜ ਇਸ ਨਗਰ ਕੀਰਤਨ ਦੇ ਰੂਪ ਵਿੱਚ ਤੀਹ ਚਾਲੀ ਤੋਂ ਵੱਧ ਕੇ ਸਿੰਘ ਸਜਾ ਕੇ ਇਹਨਾਂ ਗੁਰੂ ਪਿਆਰਿਆਂ ਨੇ ਇੱਥੇ ਲਿਆਂਦੇ। ਅਸੀਂ ਆਪਣੇ ਵੱਲੋਂ ਬਣਦੀ ਸੇਵਾ ਕੀਤੀ। ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਬੈਠੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਸਿੱਖੀ ਪਹਿਰਾਵੇ ਨਾਲ ਜੁੜੋ, ਅੱਜ ਦੇ ਦਿਨ ਨੂੰ ਯਾਦ ਕਰੋ ਕਿਸ ਤਰ੍ਹਾਂ ਕੁਰਬਾਨੀ ਕੀਤੀ ਰੰਗਰੇਟਾ ਗੁਰੂ ਕੇ ਬੇਟਾ ਨੇ, ਗੁਰੂ ਕਾ ਬੇਟਾ ਹੋਣ ਦੀ ਪਦਵੀ ਪਾਈ ਅਤੇ ਉਸ ਤੋਂ ਬਾਅਦ ਗੁਰੂ ਸਾਹਿਬਾਂ ਨੇ ਸਾਨੂੰ ਜੋ ਵੱਡਾ ਵਰਦਾਨ ਦਿੱਤਾ, ਅੰਮ੍ਰਿਤ ਛਕਾ ਕੇ ਸਿੰਘ ਸਜਾਇਆ। ਮੈਂ ਸਮਝਦਾ ਹਾਂ ਕਿ ਬਾਬਾ ਜੀਵਨ ਸਿੰਘ ਜੀ ਦੇਣ ਬਹੁਤ ਵੱਡੀ ਹੈ ਇਸ ਵਿੱਚ, ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਆਂ ਵਾਲੇ ਨੇ ਸਾਡੇ ਤੇ ਜੋ ਰਹਿਮਤ ਕਰਕੇ ਸਾਨੂੰ ਚਿੜੀਆਂ ਤੋਂ ਸ਼ੇਰ ਬਣਾਇਆ, ਬਾਜ ਬਣਾਇਆ। ਅਸੀਂ ਗੁਰੂ ਸਾਹਿਬ ਦਾ ਕਦੀ ਦੇਣ ਦੇ ਨਹੀਂ ਸਕਦੇ, ਸਾਨੂੰ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਤੇ ਹਰ ਖੇਤਰ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ। ਹਰ ਜਾਤ ਬਰਾਦਰੀ ਨੂੰ ਇਸ ਵਿੱਚ ਰਲ ਕੇ ਸਿੰਘ ਸੱਜ ਕੇ ਤੇ ਇਸ ਤਰ੍ਹਾਂ ਨਗਰ ਕੀਰਤਨ ਕੱਢਣੇ ਚਾਹੀਦੇ ਹਨ ਕਿ ਸਾਡੀ ਆਉਣ ਵਾਲੀ ਪਨੀਰੀ ਨੂੰ ਸਾਡੇ ਪਿਛਲੇ ਇਤਿਹਾਸ ਦਾ ਪਤਾ ਲੱਗ ਸਕੇ ਕਿ ਅਸੀਂ ਕੀ ਕੀ ਮੱਲਾਂ ਮਾਰੀਆਂ ਹਨ। ਸੋ ਇਹ ਗੁਰਦੁਆਰਾ ਪਿੰਡ ਥਾਂਦੇ ਸਾਡੀ ਪ੍ਰਬੰਧਕੀ ਕਮੇਟੀ ਰਜਿਸਟਰਡ ਹੈ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਨਾਂ 'ਤੇ ਇਹ ਕਮੇਟੀ ਹੈ। ਤੋ ਸੋ ਆਈਆਂ ਹੋਈਆਂ ਸੰਗਤਾਂ ਨੂੰ ਫਿਰ ਇੱਕ ਵਾਰੀ ਜੀ ਆਇਆਂ ਕਹਿੰਦਾ ਤੇ ਸਮੁੱਚੀ ਸਿੱਖ ਸੰਗਤ ਨੂੰ, ਦੇਸ਼ ਵਿਦੇਸ਼ ਬੈਠੇ ਹੋਏ ਸਾਰੇ ਸਿੱਖ ਭਰਾਵਾਂ ਨੂੰ ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਇਹਨਾਂ ਬੋਲਦਾ ਆ ਖਿਮਾ ਦਾ ਜਾਚਕ ਹੈ ਦਾਸ ਲਖਵਿੰਦਰ ਸਿੰਘ, ਜੋ ਇਸ ਗੁਰਦੁਆਰਾ ਸਾਹਿਬ ਵਿੱਚ ਸੈਕਟਰੀ ਦੀ ਸੇਵਾ ਨਿਭਾ ਰਹੇ। ਮੇਰੇ ਨਾਲ ਸਾਰੇ ਮੈਂਬਰ ਸਾਹਿਬਾਨ ਖੜੇ ਹਨ। ਇਸ ਸਾਹਮਣੇ ਕਾਲੀ ਦਸਤਾਰ ਸਜਾਈ ਸਾਡੇ ਪ੍ਰਧਾਨ ਸਾਹਿਬ ਬਾਬਾ ਅਜਵਿੰਦਰ ਸਿੰਘ ਜੀ ਤੇ ਬਾਬਾ ਹਰਪਾਲ ਸਿੰਘ ਜੀ, ਬਾਬਾ ਬਲਜੀਤ ਜੀ ਬੱਲਾ ਜੀ ਅਤੇ ਸ਼ਨੀ ਵੀਰ ਜੀ ਜੋ ਬਾਹਰੋਂ ਵਿਦੇਸ਼ ਤੋਂ ਆਏ ਹਨ, ਸਾਡੇ ਗ੍ਰੰਥੀ ਸਿੰਘ ਪਿੱਛੇ ਖੜੇ ਅਤੇ ਦਾਸ ਲਖਵਿੰਦਰ ਸਿੰਘ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ, ਗਲਤੀਆਂ ਮੇਰੀਆਂ ਮੇਰੀ ਝੋਲੀ 'ਚ ਪਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਵਾ ਖਬਰਾਂ ਰਾਮਲਾ ਜੀ ਬੁਲਾਇਆ ਹੈ।
ਆਜੋ, ਲੈ ਆ ਫਿਰ, ਲੈ ਆ, ਲੈ ਆ, ਲੈ ਆ। ਨਮਸਕਾਰ ਜੀ। ਬੋਲੇ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਉਹ ਕਿੱਥੇ ਬਾਬਾ ਜੀ? ਆਓ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਨਗਰ ਕੀਰਤਨ ਬਾਬਾ ਜੀਵਨ ਸਿੰਘ ਕਲੋਨੀ ਤੋਂ ਬਾਬਾ ਜੀਵਨ ਸਿੰਘ ਦੇ ਜਨਮ ਜਨਮ ਦਿਨ ਸਮਰਪਿਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਚਰਨ ਛੋਹ ਗੁਰਦੁਆਰਾ ਚਬੱਚਾ ਸਾਹਿਬ ਜੀ ਵਿਖੇ ਸੁਸ਼ੋਭਿਤ ਹੈ। ਸਤਿਗੁਰੂ ਜੀ ਐਸੇ ਤਰ੍ਹਾਂ ਸੰਗਤਾਂ ਦੇ ਵਿੱਚ ਇਤਫਾਕ ਬਖਸ਼ਣ
ਬੈਠੇ ਫਿਰ ਆਓ।
ਤੇ ਸਤਿਗੁਰੂ ਜੀ ਐਸੇ ਤਰ੍ਹਾਂ ਗੁਰਮੁਖ ਪਿਆਰਿਆਂ ਕੋਲੋਂ ਸੇਵਾਵਾਂ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਜ਼ਿੰਮੇਵਾਰੀ ਬਈ। ਹਾਂਜੀ ਬਾਬਾ ਜੀ, ਅੱਜ ਨਗਰ ਕੀਰਤਨ ਕੱਢਿਆ ਨਿਕਲ ਜੀ।
ਮੈਂ ਸੈਕਟਰੀ ਕੁਲਵਿੰਦਰ ਸਿੰਘ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਬਾਬਾ ਬੱਚਾ ਸਿੰਘ ਪਹੁੰਚੇ ਤੇ ਸਾਰੇ ਨਗਰ ਬਾਬਾ ਜੀਵਨ ਸਿੰਘ ਜੀ, ਪਿੰਡ ਬਾਬਾ ਜੀਵਨ ਸਿੰਘ ਜੀ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਗਰ ਕੀਰਤਨ ਬਾਬਾ ਜੀਵਨ ਸੰਬੰਧਿਤ ਵਾਹਿਗੁਰੂ ਜਿੰਨਾ ਵੀ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਅੱਗੇ ਤੇ ਇਦਾਂ ਹੀ ਮਹਾਰਾਜ ਵੱਧ ਚੜ੍ਹ ਕੇ ਸੰਗਤ ਲੈ ਕੇ ਆਉਣ ਤੇ ਇਦਾਂ ਗੁਰੂ ਪਿਆਰੇ ਮਹਾਰਾਜ ਚੜ੍ਹਦੀ ਕਲਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈਆਂ ਸੰਗਤਾਂ ਨੂੰ ਗੁਰਦੁਆਰਾ ਸ੍ਰੀ ਚੌਬੱਚਾ ਸਾਹਿਬ ਜੀ ਵਿਖੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਤੋਂ ਨਗਰ ਕੀਰਤਨ ਪੜਾਅ ਬਾਰ ਪਾਏ ਹੁੰਦਾ ਹੋਇਆ ਗੁਰਦੁਆਰਾ ਸ੍ਰੀ ਚੌਬੱਚਾ ਸਾਹਿਬ ਜੀ ਪਹੁੰਚਾ ਹੈ।
ਉੱਥੇ ਲੈ ਜਾਓ।
ਸਭ ਸੰਗਤਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਸਮੂਹ ਪ੍ਰਬੰਧਕ ਕਮੇਟੀ ਵੱਲੋਂ ਵੀ ਜੀ ਜੀ ਆਇਆਂ ਨੂੰ ਆਖਦੇ ਹੋਏ ਗੁਰਦੁਆਰਾ ਸ੍ਰੀ ਚੌਬੱਚਾ ਸਾਹਿਬ ਜੀ ਦੇ ਸੰਗਤਾਂ ਵੱਲੋਂ ਬਹੁਤ ਬਹੁਤ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਹੋਣ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।